ਜਦੋਂ ਬਾਬਾ ਉਦੇ ਸਿੰਘ ਸ਼ਹਾਦਤ ਦਾ ਜਾਮ ਪੀਂਦੇ ਨੇ ਤੇ ਬਾਬਾ ਅਜੀਤ ਸਿੰਘ ਇਸ ਜੰਗ ਦੇ ਮੈਦਾਨ ਦੇ ਵਿੱਚ ਹਲੇ ਲੜ ਰਹੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਆਗਿਆ ਪਾ ਕੇ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ, ਜੋ ਕਦੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਦਿੱਲੀ ਦੀ ਧਰਤੀ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ ਸਨ, ਆਏ ਨੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਕੋਲ ਤੇ ਬੇਨਤੀ ਕਰਦੇ ਨੇ ਵੀ ਗੁਰੂ ਪਿਤਾ ਦਾ ਹੁਕਮ ਹੈ, ਬਾਬਾ ਅਜੀਤ ਸਿੰਘ ਜੀ, ਤੁਸੀਂ ਅੱਗੇ ਵੱਧ ਜਾਓ। ਇਸ ਜਗ੍ਹਾ ਦੇ ਉੱਪਰ ਵੈਰੀ ਦਲ ਦੇ ਨਾਲ ਦੋ ਹੱਥ ਕਰਨ ਦੇ ਲਈ ਸਤਿਗੁਰੂ ਜੀ ਨੇ ਮੈਨੂੰ ਚੁਣਿਆ। ਇਸ ਜਗ੍ਹਾ ਦੇ ਉੱਪਰ ਵੈਰੀ ਦੇ ਨਾਲ ਮੁਕਾਬਲਾ ਮੈਂ ਕਰਨਾ। ਬਾਬਾ ਅਜੀਤ ਸਿੰਘ ਸਤਿਗੁਰੂ ਜੀ ਦਾ ਹੁਕਮ ਸੁਣ ਕੇ ਅੱਗੇ ਨੂੰ ਵੱਧਦੇ ਨੇ ਤੇ ਇੰਨੇ ਸਮੇਂ ਦੇ ਵਿੱਚ ਵੈਰੀ ਦਲ ਜਿਹੜਾ ਲੜਦਾ ਲੜਦਾ ਇਹ ਸਰਸਾ ਨਦੀ ਦੇ ਕਿਨਾਰੇ ਆ ਗਿਆ ਤੇ ਬਾਬਾ ਜੀਵਨ ਸਿੰਘ ਨਾਲ ਕੁਝ ਸਿੰਘ ਨੇ, ਇਹਨਾਂ ਨੇ ਉੱਥੇ ਹੀ ਮੋਰਚਾ ਸੰਭਾਲ ਲਿਆ, ਬੰਦੂਕਾਂ ਹੱਥ ਦੇ ਵਿੱਚ ਪਕੜੀਆਂ ਨੇ, ਬਰੂਦ ਪਾ ਪਾ ਕੇ ਗੋਲੀਆਂ ਨੇ ਜਿਹੜੀਆਂ ਉਹ ਚਲਾਉਂਦੇ ਨੇ, ਅੱਗ ਛੱਡਦੀਆਂ ਹੋਈਆਂ ਗੋਲੀਆਂ ਜਾ ਰਹੀਆਂ ਨੇ ਤੇ ਵੈਰੀ ਦਲ ਦੇ ਸੀਨੇ ਦੇ ਵਿੱਚ ਜਾ ਕੇ ਜਿੱਥੇ ਆਪ ਠੰਡੀਆਂ ਹੁੰਦੀਆਂ ਨੇ, ਉੱਥੇ ਵੈਰੀ ਨੂੰ ਠੰਡਾ ਕਰਦੀਆਂ ਜਾਂਦੀਆਂ ਨੇ। ਗੱਲਾਂ ਸਾਰੇ ਕਰਦੇ ਨੇ ਵੀ ਉਹ ਅੱਗੇ ਹੋ, ਤੂੰ ਇਹਨੂੰ ਪਕੜ ਲੈ, ਤੂੰ ਇਹਨੂੰ ਪਕੜ ਲੈ, ਪਰ ਹਿੰਮਤ ਕਿਸੇ ਦੇ ਵਿੱਚ ਨਹੀਂ ਜਿਹੜਾ ਬਾਬਾ ਜੀਵਨ ਸਿੰਘ ਦੇ ਅੱਗੇ ਆ ਕੇ ਖੜ੍ਹ ਜਾਏ। ਉਹ ਸੂਰਮਾ ਲੜ ਰਿਹਾ ਇਸ ਜੰਗ ਦੇ ਮੈਦਾਨ ਦੇ ਵਿੱਚ ਤੇ ਇਹ ਕੋਈ ਛੋਟੀ ਕੁਰਬਾਨੀ ਨਹੀਂ। ਕਈ ਵਾਰ ਕੁਝ ਵੀਰ ਬਾਬਾ ਜੀਵਨ ਸਿੰਘ ਦੀ ਸ਼ਹਾਦਤ ਨੂੰ ਲੈ ਕੇ ਨਾ ਕਈ ਪ੍ਰਕਾਰ ਦੇ ਮਸਲੇ ਖੜ੍ਹੇ ਕਰ ਦਿੰਦੇ ਨੇ, ਪਰ ਜੋ ਗੱਲ ਕਵੀ ਜੀ ਨੇ ਲਿਖੀ ਹੋਈ ਹੈ, ਮੈਂ ਉਸ ਮੁਤਾਬਕ ਇਹ ਇਤਿਹਾਸ ਆਪ ਸੰਗਤ ਦੇ ਨਾਲ ਸਾਂਝਾ ਕਰ ਰਿਹਾ। ਜ਼ਿਕਰ ਕੀਤਾ ਉਹਨਾਂ ਨੇ ਵੀ ਚਾਰੇ ਪਾਸਿਆਂ ਦੇ ਉੱਪਰੋਂ ਮੁਗਲਾਂ ਦੀ ਸੈਨਾ ਹੈ ਜਿਹੜੀ ਤੇ ਪਹਾੜੀ ਰਾਜਿਆਂ ਦੀ ਜਿਹੜੀ ਮਿਲਵੀਂ ਸੈਨਾ ਹੈ, ਇਹ ਸੈਨਾ ਨੇ ਹਮਲਾ ਕੀਤਾ। ਆਣ ਪਰੇ ਕਰ ਜੋਰ ਮਹਾ ਚਹੂ ਔਰਨ ਤੇ ਰਣ ਘੋਰ ਮਚਾਇਓ, ਭਾਰੀ ਯੁੱਧ ਉੱਥੇ ਮਚ ਉੱਠਿਆ। ਤੀਰ ਤਸੀਸਲ ਤਾ ਥਿਰ ਹੋਏ, ਬਡੋ ਚਲਤਾ ਜਲ ਬੇਗ ਬਹਾਇਓ। ਤੇ ਉਸ ਜਗ੍ਹਾ ਦੇ ਉੱਪਰ ਸਰਸਾ ਨਦੀ ਦਾ ਕਿਨਾਰਾ ਹੈ ਤੇ ਇਸ ਕਿਨਾਰੇ ਦੇ ਉੱਪਰ ਖੜ੍ਹ ਕੇ ਜਦੋਂ ਸਰਸਾ ਵੱਲ ਨੂੰ ਝਾਤੀ ਮਾਰੀਦੀ ਹੈ ਤੇ ਨਦੀ ਚੜ੍ਹੀ ਹੋਈ ਹੈ ਤੇ ਇਹ ਚੜ੍ਹੀ ਹੋਈ ਨਦੀ ਦਾ ਪਾਣੀ ਦਾ ਵੇਗ ਬੜਾ ਭਾਰੀ ਹੈ। ਛੋੜ ਦਈ ਇੱਕ ਸੰਗ ਤੁਫੰਗਨ ਸਿੰਘ ਜੇਤਕ ਸਮੂਹਨ ਘਾਇਓ। ਤੇ ਜਿੰਨਾ ਸਿੰਘਾਂ ਦਾ ਸਮੂਹ ਉੱਥੇ ਜੰਗ ਲੜ ਰਿਹਾ, ਇੱਕੋ ਵਾਰ ਵੈਰੀਆਂ ਨੇ ਹਮਲਾ ਕੀਤਾ, ਬੰਦੂਕਾਂ ਦੀਆਂ ਗੋਲੀਆਂ ਚਲਾਉਂਦੇ ਨੇ। ਜੀਵਨ ਸਿੰਘ ਸਮੇਤ ਗਿਰੇ ਸਭ ਪ੍ਰਾਣ ਦਏ ਗੁਰ ਕੋ ਪੁਰ ਪਾਇਓ। ਤੇ ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ ਔਰ ਉਹਨਾਂ ਦੇ ਨਾਲ ਜਿਤਨੇ ਸਿੰਘ ਨੇ, ਸਾਰੇ ਦੇ ਸਾਰੇ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਵੈਰੀ ਦਲ ਦੇ ਨਾਲ ਲੋਹਾ ਲੈਂਦਿਆਂ ਸ਼ਹਾਦਤ ਦਾ ਜਾਮ ਪੀ ਗਏ। ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਅਸੀਂ ਕਹਿੰਦੇ ਤੇ ਹਾਂ ਵੀ ਅਸੀਂ ਤਾਂ ਇਹਨਾਂ ਦੀ ਅੰਸ ਬੰਸ ਹਾਂ, ਪਰ ਉਹ ਸੂਰਮਾ ਵੇਖੋ ਵੈਰੀ ਦਲ ਦੇ ਅੱਗੇ ਖੜਾ ਹੈ ਲੜਨ ਦੇ ਲਈ, ਤੇ ਵੈਰੀ ਦਲ ਦੇ ਨਾਲ ਗੁਰੂ ਦੀ ਇੱਜ਼ਤ ਆਣ ਦੇ ਲਈ ਜੰਗ ਲੜ ਰਿਹਾ ਹੈ। ਪਰ ਅੱਜ ਨਮੋਸ਼ੀ ਹੁੰਦੀ ਹੈ ਜਦੋਂ ਵੇਖੀਦਾ ਵੀ ਜਿਹੜਾ ਆਪਣੇ ਆਪ ਨੂੰ ਵਾਰਸ ਕਹਿੰਦਾ, ਨਾ ਤੇ ਉਹਦਾ ਚਿਹਰਾ ਬਾਬੇ ਜੀਵਨ ਸਿੰਘ ਦੇ ਨਾਲ ਮਿਲਦਾ, ਨਾ ਉਹਦੀ ਰਹਿਣੀ ਸਹਿਣੀ ਬਾਬੇ ਜੀਵਨ ਸਿੰਘ ਨਾਲ ਮਿਲਦੀ ਹੈ, ਤੇ ਨਾ ਹੀ ਉਹਦੇ ਅੰਦਰ ਧਰਮ ਦਾ ਪਿਆਰ ਬਾਬੇ ਜੀਵਨ ਸਿੰਘ ਵਰਗਾ ਹੈ। ਨਹੀਂ, ਗੱਲ ਕਹਿਣ ਦੇ ਨਾਲ ਅਸੀਂ ਕਿਸੇ ਦੇ ਵਾਰਸ ਨਹੀਂ ਬਣ ਜਾਂਦੇ। ਗੱਲ ਕਹਿਣ ਦੇ ਨਾਲ ਮੈਂ ਕਲਗੀਧਰ ਦਾ ਵਾਰਸ ਨਹੀਂ, ਜ਼ੁਬਾਨ ਤੋਂ ਬੋਲਣ ਦੇ ਨਾਲ ਮੈਂ ਬਾਬਾ ਜੀਵਨ ਸਿੰਘ ਦਾ ਵਾਰਸ ਨਹੀਂ, ਉਹਦੀ ਅੰਸ ਬੰਸ ਨਹੀਂ। ਜਿੱਦਣ ਮੇਰੇ ਜ਼ਿੰਦਗੀ ਦੇ ਵਿੱਚ ਕਰਮ, ਜਿੱਦਣ ਮੇਰੀ ਜ਼ਿੰਦਗੀ ਦੇ ਵਿੱਚ ਧਰਮ ਬਾਬਾ ਜੀਵਨ ਸਿੰਘ ਵਰਗਾ ਆ ਜਾਏਗਾ ਨਾ, ਉਦਣ ਮੈਨੂੰ ਕਹਿਣਾ ਨਹੀਂ ਪਏਗਾ ਵੀ ਮੈਂ ਆਪਣੇ ਧਰਮ ਦੇ ਵਿੱਚ, ਮਜ਼ਹਬ ਦੇ ਵਿੱਚ ਪੱਕਾ। ਉਦਣ ਅਗਲਾ ਵੇਖ ਕੇ ਕਹੇਗਾ ਵੀ ਇਹਦੀ ਕੁਰਬਾਨੀ, ਇਹਦੀ ਜ਼ਿੰਦਗੀ, ਇਹਦਾ ਰਹਿਣ ਸਹਿਣ ਬਾਬੇ ਜੀਵਨ ਸਿੰਘ ਵਰਗਾ ਹੈ, ਇਹ ਉਹਦੀ ਅੰਸ ਬੰਸ ਲੱਗਦਾ ਹੈ।